ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਗੋਰਖਾ ਮਾਨ ਡਿੱਖਾਂ ਵਾਲਾ। ਅੱਜ ਆਪਾਂ ਪਹੁੰਚ ਚੁੱਕੇ ਹਾਂ ਡੇਰਾ ਉਦਾਸੀਨ ਡਿੱਖ ਤੇ ਵੀਡੀਓ ਸਾਡੀ ਸਾਰੀ ਧਿਆਨ ਨਾਲ ਵੇਖਿਓ। ਤੁਹਾਨੂੰ ਬਾਬਾ ਜੀ ਨਾਲ ਮਿਲਾਉਂਦੇ ਆਂਗੇ, ਕਿਉਂਕਿ ਉਹਨਾਂ ਕੋਲੇ ਵਧੀਆ ਧਾਰਮਿਕ ਗ੍ਰੰਥ ਹੈ, ਵੇਦ ਆ, ਉਹਨਾਂ ਦੇ ਵਿੱਚੋਂ ਜੋ ਉਹ ਨੁਕਤੇ ਤਿਆਰ ਕਰਦੇ ਆ, ਦਵਾਈ ਜੜੀਆਂ ਬੂਟੀਆਂ ਤੋਂ ਦਵਾਈਆਂ ਤਿਆਰ ਕਰਦੇ ਆ, ਦੇਸੀ ਦਵਾਈਆਂ, ਉਹਨਾਂ ਬਾਰੇ ਦੱਸਾਂਗੇ। ਤੇ ਤੁਸੀਂ ਸਾਡੀ ਵੀਡੀਓ ਨਾਲ ਲਾਈਕ, ਕਮੈਂਟ, ਸ਼ੇਅਰ ਕਰਿਓ, ਸਾਰੀ ਵੀਡੀਓ ਧਿਆਨ ਨਾਲ ਦੇਖਿਓ। ਤੇ ਆਜੋ ਨਾਲ ਕਰਾਉਂਦੇ ਆ ਡੇਰੇ ਦੇ ਦਰਸ਼ਨ। ਆਓ ਜੀ, ਡੇਰਾ ਉਦਾਸੀਨ ਡਿੱਖ। ਆਜੋ ਤੁਹਾਨੂੰ ਕਰਾਉਂਦੇ ਆ ਧੂਣਾ ਸਾਹਿਬ ਦੇ ਦਰਸ਼ਨ। ਚਲੋ ਜੀ, ਇਹ ਆ ਗਏ ਜੀ ਇੱਥੇ ਧੂਣਾ ਸਾਹਿਬ। ਇੱਥੇ ਬੈਠ ਕੇ ਬਾਬਾ ਜੀ ਪਾਠ ਪੂਜਾ ਕਰਦੇ ਐ ਤੇ ਧੂਣਾ ਲਗਾਉਂਦੇ ਐ। ਪਾਠ ਪੂਜਾ ਕਰਿਆ ਜਾਂਦਾ ਜੀ ਇੱਥੇ ਬੈਠ ਕੇ। ਪਿੰਡ ਡਿੱਖ, ਡੇਰਾ ਉਦਾਸੀਨ। ਤੇ ਆਹ ਦਿਖਾ ਦਿਓ ਸਾਰੇ। ਆਜੋ ਤੁਹਾਨੂੰ ਮਿਲਾਉਣੇ ਆ ਬਾਬਾ ਜੀ ਕਰਮਦਾਸ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚ ਚੁੱਕੇ ਹਾਂ ਬਾਬਾ ਜੀ ਕੋਲ, ਬਾਬਾ ਕਰਮਦਾਸ ਜੀ, ਡੇਰਾ ਉਦਾਸੀਨ ਡਿੱਖ। ਤੇ ਆਜੋ ਆਪਾਂ ਬਾਬਾ ਜੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਗੋਰਖਾ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਇਸ ਸਥਾਨ ਤੇ ਆਏ ਤੇ ਦਰਸ਼ਕਾਂ ਦੇ ਤੱਕ ਸਾਡੀ ਇਹ ਜੋ ਆਵਾਜ਼ ਹੈ, ਇਸ ਡੇਰੇ ਦੀ ਜੋ ਮਤਲਬ ਪਰੰਪਰਾ ਹੈ, ਇਸ ਨੂੰ ਪਹੁੰਚਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਦੇ ਲਈ। ਤੇ ਅੱਛਾ ਜੀ ਬਾਬਾ ਜੀ, ਆਪਾਂ ਗੱਲ ਕਰਦੇ ਸੀ, ਕਿੰਨੇ ਤੱਕ ਪੜ੍ਹਾਈ ਕਰੀ ਹੋਈ ਹੈ?
ਮੈਂ ਜੀ ਆਯੁਰਵੇਦ, ਆਪਣਾ, ਸੌਰੀ, ਸੰਸਕ੍ਰਿਤ ਆਚਾਰਿਆ ਕੀਤੀ ਹੈ।
ਅੱਛਾ ਜੀ।
ਡਬਲ ਆਚਾਰਿਆ, ਦਰਸ਼ਨ ਆਚਾਰਿਆ ਤੇ ਵਿਆਕਰਣ ਆਚਾਰਿਆ, ਜੋ ਮੈਂ ਬਰਿੰਦਾਵਨ ਤੋਂ ਕਰਕੇ ਆਇਆ। ਕੁਝ ਟਾਈਮ ਮੈਂ ਖੰਨੇ ਵੀ ਪੜ੍ਹਿਆ, ਇੱਥੇ ਮੈਂ ਸ਼ਾਸਤਰੀ ਕੀਤੀ।
ਅੱਛਾ।
ਪੰਜਾਬ ਦੇ ਵਿੱਚ ਇੱਕੋ ਹੀ ਸੰਸਕ੍ਰਿਤ ਕਾਲਜ ਹੈ ਆਪਣੇ ਖੰਨੇ ਦੇ ਵਿੱਚ, ਜੋ ਬਹੁਤ ਵਧੀਆ ਚੱਲ ਰਿਹਾ, ਅੱਜ ਵੀ ਬਹੁਤ ਵਧੀਆ ਚੱਲ ਰਿਹਾ।
ਅੱਛਾ ਜੀ, ਇੱਕ ਤੁਹਾਡੇ ਕੋਲੇ ਹੈ ਨਾ ਦਵਾਈਆਂ ਦੇ ਨੁਕਤੇ ਆ ਵੀ ਕੀ ਕੀ ਤੁਸੀਂ ਦਵਾਈਆਂ ਕਿਵੇਂ ਦਿੰਦੇ ਹੋਗੇ, ਦੇਸੀ ਆ ਕਿਵੇਂ ਦਵਾਈ?
ਦੇਖੋ ਜੀ, ਆਯੁਰਵੇਦ ਡੀ ਫਾਰਮੇਸੀ ਮੈਂ ਚੰਡੀਗੜ੍ਹ ਤੋਂ ਕੀਤੀ ਹੋਈ ਹੈ ਤੇ ਆਯੁਰਵੇਦ ਦੀ ਜੋ ਡਿਗਰੀ ਵੈਦਿਆ ਦੀ ਹੈ, ਉਹ ਮੇਰੇ ਕੋਲੇ ਰਿਸ਼ੀਕੁਲ ਯੂਨੀਵਰਸਿਟੀ ਹਰਿਦੁਆਰ ਤੋਂ ਹੈ।
ਠੀਕ ਹੈ।
ਗੁਰੂਕੁਲ ਯੂਨੀਵਰਸਿਟੀ ਵਿਸ਼ਵ ਦੀ ਮੰਨੀ ਹੋਈ ਯੂਨੀਵਰਸਿਟੀ ਹੈ ਹਰਿਦੁਆਰ ਦੀ। ਕਈਆਂ ਨੇ ਮਤਲਬ ਦੇਖੀ ਹੋਣੀ ਹੈ ਜਾ ਕੇ ਸ਼ਾਇਦ ਕਦੇ ਨਾ ਕਦੇ, ਜਿਹੜੇ ਐਜੂਕੇਸ਼ਨ ਦੇ ਨਾਲ ਰਿਲੇਟਡ ਲੋਕ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੈ। ਵਿਸ਼ਵ ਦੀ ਮੰਨੀ ਹੋਈ ਯੂਨੀਵਰਸਿਟੀ ਜੇ ਕੋਈ ਹੈ ਤਾਂ ਉਹ ਗੁਰੂਕੁਲ ਹੈ। ਉੱਥੋਂ ਦਾ ਮੈਂ ਵਿਦਿਆਰਥੀ ਵੀ ਰਿਹਾ ਹੋਇਆ।
ਹਾਂਜੀ।
ਰਿਸ਼ੀਕੁਲ ਤੋਂ ਫਿਰ ਮੈਂ, ਉਹ ਕੱਲੀ ਆਯੁਰਵੇਦ ਦੀ ਯੂਨੀਵਰਸਿਟੀ ਹੈ, ਕੱਲੀ ਆਯੁਰਵੇਦ ਜਿੱਥੇ ਮਤਲਬ ਰਿਸ਼ੀਕੁਲ ਯੂਨੀਵਰਸਿਟੀ ਹਰਿਦੁਆਰ, ਜਿਹੜੀ ਮਤਲਬ ਹਰਿਦੁਆਰ ਤੋਂ ਨਾਲ ਹੀ ਇੱਕ ਪਿੰਡ ਪੈਂਦਾ ਜਵਾਲਾਪੁਰ। ਜਵਾਲਾਪੁਰ ਦੇ ਵਿੱਚ ਸਥਿਤ ਹੈ।
ਠੀਕ ਹੈ।
ਉੱਥੋਂ ਮੈਂ ਮਤਲਬ ਆਯੁਰਵੇਦ ਦੀ ਵਿੱਦਿਆ ਜੋ ਗ੍ਰਹਿਣ ਕੀਤੀ, ਡਾਕਟਰ ਅਗਨੀਹੋਤਰੀ ਸਾਡੇ ਪ੍ਰਿੰਸੀਪਲ ਸੀਗੇ।
ਅੱਛਾ।
ਉੱਥੋਂ ਸਾਰੀ ਆਯੁਰਵੇਦ ਦੀ ਜੋ ਮਤਲਬ ਮੇਰੇ ਕੋਲੇ ਵਿੱਦਿਆ ਹੈ, ਉੱਥੋਂ ਗ੍ਰਹਿਣ ਕੀਤੀ। ਉਸ ਤੋਂ ਬਿਨਾਂ ਹੁਣ ਜੋ ਆਪਾਂ ਇੱਥੇ ਆ ਕੇ ਜੋ ਵੀ ਮੈਡੀਸਨ ਦਿੰਦੇ ਆ, ਦੇਖੋ ਹਰ ਤਰ੍ਹਾਂ ਦੀ ਮੈਡੀਸਨ, ਜਿਹਦੇ ਵਿੱਚ ਨਜ਼ਲਾ, ਜ਼ੁਕਾਮ, ਟਾਈਫਾਇਡ, ਮਲੇਰੀਆ, ਬੁਖਾਰ, ਸਿਰ ਦਰਦ, ਅੱਧਾ ਸਿਰ ਦਰਦ, ਕਈਆਂ ਦੇ ਉੱਲ ਵੱਜਦੇ ਆ, ਇਹ ਅਸੀਂ ਕੰਨ 'ਚ ਦਵਾਈ ਪਾਉਨੇ ਆ, ਉਹਦੇ ਨਹੀਂ ਹਟ ਜਾਂਦੇ ਆ। 15 ਮਿੰਟ ਲਈ ਅਸੀਂ ਕੰਨ 'ਚ ਦਵਾਈ ਪਾਵਾਂਗੇ। ਹਾਂਜੀ। ਆਹ ਨਾੜਾਂ ਨਹੀਂ ਵੱਜਦੀਆਂ?
ਹਾਂ, ਉੱਲਾਂ ਵੱਜਦੀਆਂ ਜਿਹਨੂੰ ਆਪਾਂ ਉੱਲਾਂ ਕਹਿ ਦਿੰਦੇ ਆ।
ਸਹੀ 10 ਮਿੰਟਾਂ 'ਚ ਸਾਡੀ ਦਵਾਈ ਇਹ ਜਿਹੜੀ ਉੱਲ ਵੱਜਣੀ ਬੰਦ ਕਰ ਦਿੰਦੀ ਹੈ।
ਜਿਵੇਂ ਕਈ ਵਾਰ ਕਹਿੰਦੇ ਵੀ ਜਿਵੇਂ ਸਿਰ ਦੁਖਦਾ ਰਹਿੰਦਾ ਗਾ, ਉਹ ਹਟਦਾ ਹੀ ਨਹੀਂ ਹੁੰਦਾ।
ਮੈਂ ਕਿਹਾ ਜੀ ਗਰੰਟੀ ਨਾਲ ਆਪਣੇ ਕੋਲੇ ਸਾਰੇ ਫਾਰਮੂਲੇ ਜਿਹੜੇ ਗਰੰਟਡ ਨੇ। ਪੱਥਰੀ ਹੋ ਗਈ ਗੁਰਦੇ ਦੀ, ਜਿਹੜੀ ਆਪਾਂ ਹਫ਼ਤੇ ਦੇ ਅੰਦਰ ਅੰਦਰ ਕੱਢ ਦਿੰਦੇ ਆ ਪਿਓਰ ਆਯੁਰਵੇਦ ਮੈਡੀਸਨਾਂ ਦੇ ਨਾਲ। ਇਹਦੇ 'ਚ ਕੋਈ ਆਪਣੇ ਕੋਲੇ ਮਤਲਬ ਘਪਲੇਬਾਜ਼ੀ ਵਾਲੀ ਜਾਂ ਕੋਈ ਐਲੋਪੈਥੀ ਮਿਕਸ ਕੋਈ ਮੈਡੀਸਨ ਨਹੀਂ ਆਪਾਂ ਵਰਤਦੇ। ਜਿੰਨੇ ਵੀ ਯੋਗ ਅਸੀਂ ਵਰਤਦੇ ਆ, ਸਾਰੇ ਸ਼ਾਸਤਰੀ ਤੇ ਪੁਰਾਤਨ ਜੋ ਸਾਡੇ ਗ੍ਰੰਥਾਂ ਦੇ ਵਿੱਚ ਦਰਜ ਨੇ, ਉਹੀ ਨੁਸਖੇ ਅਸੀਂ ਵਰਤਦੇ ਹਾਂ।
ਠੀਕ ਹੈ।
ਆਪਣੇ ਆਪ ਸਾਡਾ ਕੋਈ ਤਿਆਰ ਨਹੀਂ ਕੀਤਾ ਹੋਇਆ ਵੀ ਮਤਲਬ ਕਈ ਹੁੰਦੇ ਆ ਜਿਵੇਂ ਜੜਾਂ ਜਿਹੀਆਂ ਕੁੱਟ ਲੀਆਂ, ਵੈਸੇ ਕਹਿਣੀ ਤਾਂ ਨਹੀਂ ਚਾਹੀਦੀ ਇਕੱਲੇ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਦੇਸੀ ਫਾਰਮੂਲਾ ਆਪਣੇ ਕੋਲੇ ਕੋਈ ਨਹੀਂ।
ਠੀਕ ਹੈ।
ਸਾਰੇ ਸ਼ਾਸਤਰੀ ਪ੍ਰਯੋਗ ਜੋ ਮਤਲਬ ਵੈਲਿਡ ਨੇ ਆਯੁਰਵੇਦ ਵੱਲੋਂ, ਹਾਂਜੀ। ਸਾਰੇ ਉਹੀ ਯੋਗ ਆਪਾਂ ਵਰਤਦੇ ਹਾਂ।
ਠੀਕ।
ਜਿਹਦੇ ਵਿੱਚ ਆਪਾਂ ਨਮਰਦੀ ਹੋਈ ਜੀ, ਸਪਰਮ ਕਾਊਂਟ ਦਾ ਨਾ ਹੋਣਾ, ਪੁਰਸ਼ਾਂ ਦੇ ਸੰਬੰਧਿਤ ਹਰ ਇੱਕ ਰੋਗ ਹੋਣਾ, ਹਾਂਜੀ।
ਹਾਂਜੀ।
ਉਹਦੀ ਸਾਰੀ ਮੈਡੀਸਨ ਆਪਾਂ ਦਿੰਦੇ ਆ। ਲੇਡੀਜ਼ ਦੇ ਸੰਬੰਧੀ ਜਿਵੇਂ ਲਕੋਰੀਆ ਹੋਇਆ, ਬੱਚਾ ਨਾ ਹੋਣਾ, ਕਈ ਤਰ੍ਹਾਂ ਦੀਆਂ ਮਾਹਵਾਰੀ ਦੀਆਂ ਇਤਿਆਦਿ ਇਹੋ ਜਿਹੀਆਂ ਕਈ ਪ੍ਰੋਬਲਮਾਂ ਹੁੰਦੀਆਂ ਲੇਡੀਜ਼ ਨੂੰ, ਸਭ ਦੀ ਦਵਾਈ ਆਪਾਂ ਮੈਡੀਸਨ ਆਪ ਦਿੰਦੇ ਆ।
ਠੀਕ ਹੈ।
ਉਸ ਤੋਂ ਬਿਨਾਂ ਰੇਸ਼ਾ, ਨਜ਼ਲਾ, ਪਥਰੀ, ਟਾਈਫਾਇਡ, ਮਲੇਰੀਆ, ਇਹ ਨਿੱਕੀਆਂ ਮੋਟੀਆਂ ਤਾਂ ਆਪਾਂ ਆਮ ਹੀ ਦੇਈ ਜਾਂਦੇ ਹਾਂ 24 ਘੰਟੇ। ਟਾਈਫਾਇਡ ਦੇ ਤਾਂ ਆਪਣੇ ਕੋਲੇ 100% ਪੱਕੇ ਫਾਰਮੂਲੇ ਨੇ। ਇਸ ਤੋਂ ਬਿਨਾਂ ਇੱਕ ਬਹੁਤ ਵਧੀਆ ਫਾਰਮੂਲਾ ਜੋ ਸਾਡੇ ਕੋਲੇ ਹੈ, ਉਹ ਹੈ ਗੁਰਦਿਆਂ ਦੀ ਦਵਾਈ।
ਗੁਰਦਿਆਂ ਦੀ।
ਗੁਰਦੇ ਜਿਨ੍ਹਾਂ ਦੇ ਬਿਲਕੁਲ ਖਤਮ ਹੋ ਜਾਂਦੇ ਆ, ਆਪਾਂ ਨੂੰ PGI ਵਗੈਰਾ ਤੋਂ ਬਿਲਕੁਲ ਜਵਾਬ ਮਿਲ ਜਾਂਦਾ ਹੈ, ਉਹਨੂੰ ਚਲਾਉਣ ਵਾਸਤੇ ਸਾਡੇ ਕੋਲੇ ਬਹੁਤ ਵਧੀਆ ਯੋਗ ਤੇ ਫਾਰਮੂਲਾ ਹੈ ਇੱਕ ਬਹੁਤ ਪੁਰਾਣਾ, ਕਿਸੇ ਮਹਾਂਪੁਰਸ਼ਾਂ ਦਾ ਦਿੱਤਾ ਹੋਇਆ ਹੈ। ਉਹ ਆਪ ਮਹਾਂਪੁਰਸ਼ ਤਾਂ ਹੁਣ ਚੱਲ ਗਏ। ਉਹਨਾਂ ਦੀ ਬਹੁਤ ਜ਼ਿਆਦਾ ਮਸ਼ਹੂਰ ਮੈਡੀਸਨ ਸੀ, ਲੋਕ ਬਹੁਤ ਦੂਰੋਂ ਦੂਰੋਂ, ਬਾਹਰ ਤੋਂ, ਵਿਦੇਸ਼ਾਂ ਤੋਂ ਵੀ ਲੈਣ ਆਉਂਦੇ ਹੁੰਦੇ ਸੀ। ਹਾਂਜੀ। ਉਹਨਾਂ ਨਾਲ ਮੇਰਾ ਪਿਆਰ ਸਤਿਕਾਰ ਸੀ, ਤਾਂ ਉਹ ਜਾਂਦੇ ਹੋਏ ਮੈਨੂੰ ਸਾਰਾ ਕੁਝ ਸਿਖਾ ਕੇ ਗਏ ਵੀ ਇਹ ਦਵਾਈ ਏਦਾਂ ਤਿਆਰ ਕਰਨੀ ਹੈ, ਆਹ ਆਹ ਵਸਤੂਆਂ ਇਹਦੇ ਵਿੱਚ ਪੈਂਦੀਆਂ, ਐਂ ਇਹਦੀ ਰਗੜਾਈ ਕਰਨੀ ਹੈ, ਇੰਨਾ ਇਹਨੂੰ ਭਸਮਾ ਇਸ ਤਰੀਕੇ ਨਾਲ ਇਹਨੂੰ ਅੱਗ ਦੇਣੀ ਹੈ। ਉਹ ਸਾਰੀ ਉਹਨਾਂ ਦੀ ਕਿਰਪਾ ਨਾਲ ਉਹ ਸਾਨੂੰ ਜਾਂਦੇ ਹੋਏ ਸਮਝਾ ਕੇ ਗਏ ਸੀ।
ਠੀਕ।
ਉਹ ਫਾਰਮੂਲਾ ਆਪਣੇ ਕੋਲੇ ਹੈਗਾ। ਗੁਰਦਾ ਕਈਆਂ ਦਾ ਬਿਲਕੁਲ ਡੈੱਡ ਹੋ ਜਾਂਦਾ ਹੈ ਤੇ ਡਾਇਲਸਿਸ ਹੋਣ ਲੱਗ ਜਾਂਦਾ ਹੈ। ਸਾਡੀ ਦਵਾਈ ਖਾਣ ਤੋਂ 15 ਦਿਨਾਂ ਬਾਅਦ ਡਾਇਲਸਿਸ ਹੈ ਜੋ ਬੰਦ ਹੋ ਜਾਂਦਾ, ਮਤਲਬ ਟਾਈਮ ਵਧਣ ਲੱਗ ਜਾਂਦਾ। ਪਹਿਲਾਂ ਤਾਂ ਉਹਦਾ ਜਿਹਦਾ ਹਫ਼ਤੇ ਬਾਅਦ ਹੁੰਦਾ, ਉਹਦਾ 20 ਦਿਨਾਂ ਤੇ ਆ ਗਿਆ, ਮਹੀਨੇ ਤੇ ਆ ਗਿਆ, ਫਿਰ 3 ਮਹੀਨਿਆਂ ਤੇ ਆ ਗਿਆ, ਹੌਲੀ ਹੌਲੀ ਉਹ ਡਾਇਲਸਿਸ ਹੋਣਾ ਬੰਦ ਹੋ ਜਾਂਦਾ ਤੇ ਗੁਰਦਾ ਆਟੋਮੈਟਿਕਲ ਚੱਲ ਪੈਂਦਾ ਪਰਮਾਤਮਾ ਦੀ ਮਿਹਰ ਨਾਲ। ਤੇ ਦੂਜੀ ਗੱਲ ਇੱਕ ਮੈਂ ਹੋਰ ਵੀ ਦੱਸਦਾ ਜੀ, ਵੈਦ ਆਪਦੇ ਆਪ ਨੂੰ ਕੁਝ ਕਹੀ ਜਾਣ, ਇਹ ਜੋ ਵਿੱਦਿਆ ਨਾ, ਇਹ ਪਰਮਾਤਮਾ ਦੀ ਦਿੱਤੀ ਹੋਈ ਵਿੱਦਿਆ ਹੈ।
ਇਹ ਰੱਬ ਦੇ ਹੱਥ ਹੈ ਸਾਰੀਆਂ ਚੀਜ਼ਾਂ, ਬੰਦਾ ਬੰਦੇ ਨੂੰ ਕੁਝ ਨਹੀਂ ਦੇ ਸਕਦਾ।
ਸਹੀ ਗੱਲ ਹੈ।
ਜਿਹਦੀ ਤਾਂ ਵਧੀ ਹੈ, ਉਹਦੇ ਲਈ ਤਾਂ 100 ਇਲਾਜ ਹੈ।
ਹਾਂਜੀ, ਹਾਂਜੀ।
ਤੇ ਜਿਹਦੀ ਪਰਮਾਤਮਾ ਨੂੰ ਘਟ ਗਈ, ਉਹਦੇ ਲਈ ਕੁਝ ਵੀ ਨਹੀਂ ਭਰਾਵੋ। ਉਹ ਪਰਮਾਤਮਾ ਦੀ ਮਰਜ਼ੀ ਹੋਈ ਹੈ, ਉਹ ਚਾਹਵੇ ਤਾਂ ਕਿਸੇ ਨੂੰ ਸੁਆਹ ਦੀ ਚੁੰਡੀ ਨਾਲ ਆਰਾਮ ਕਰ ਦੇ, ਤੇ ਜੇ ਉਹ ਨਾ ਚਾਹਵੇ ਤਾਂ ਸਿਉਨੇ ਦੀ ਡਲੀ ਘਸਾਈ ਜਾਓ, ਕੋਈ ਆਰਾਮ।
ਹਾਂਜੀ, ਹਾਂਜੀ। ਕੋਈ ਆਰਾਮ।
ਇਹ ਜੋ ਵੀ ਮਤਲਬ ਇਹ ਵਿੱਦਿਆ ਹੈ ਨਾ, ਇਹ ਪਰਮਾਤਮਾ ਦੀ, ਇਹਨੂੰ ਅਸੀਂ ਦੇਵ ਬ੍ਰਹਮ ਵਿੱਦਿਆ ਬੋਲਦੇ ਹਾਂ।
ਦੇਵ ਬ੍ਰਹਮ।
ਬ੍ਰਹਮ ਵਿੱਦਿਆ ਇਹ, ਦੇਵ ਵਿੱਦਿਆ ਇਹ, ਇਹ ਉਸ ਪਰਮਾਤਮਾ ਦੀ ਕਿਰਪਾ ਨਾਲ ਹੀ ਚੱਲਦੀ ਹੈ ਤੇ ਉਹ ਪਰਮਾਤਮਾ ਦੀ ਕਿਰਪਾ ਨਾਲ ਹੀ ਲੋਕਾਂ ਨੂੰ ਆਰਾਮ ਆਉਂਦਾ ਤੇ ਪਰਮਾਤਮਾ ਦੀ ਕਿਰਪਾ ਨਾਲ ਹੀ ਇਹ ਚੀਜ਼ਾਂ ਤਿਆਰ ਹੁੰਦੀਆਂ। ਤੇ ਸਭ ਤੋਂ ਵੱਡੀ ਗੱਲ ਇਹੀ ਹੈ ਵੀ ਇਹਦੇ 'ਚ ਪਰਮਾਤਮਾ ਹੈ ਜਿਹੜਾ ਉਹ ਆਪ ਹੱਥ ਦੇ ਕੇ ਸਹਾਈ ਹੋਵੇ, ਤਾਂ ਹੀ ਲੋਕਾਂ ਦੇ ਜਿਹੜੇ ਦੁੱਖ ਹੈ ਉਹ ਦੂਰ ਹੁੰਦੇ ਆ। ਤੇ ਸਾਡੀ ਤਾਂ ਦੁਆ ਇਹੀ ਹੈ ਉਸ ਪਰਮਾਤਮਾ ਅੱਗੇ 24 ਘੰਟੇ ਸਵੇਰੇ ਸ਼ਾਮ ਸਾਧੂ ਦਾ ਕਰਮ ਹੈ ਕਿ ਨਗਰ ਖੇੜੇ ਦੀ ਸੁੱਖ ਮੰਗਣੀ, ਲੋਕਾਂ ਦੀ ਸੁੱਖ ਮੰਗਣੀ, ਪਸ਼ੂ ਡੰਗਰ ਮਾਲ ਪੱਤਾ ਖੇਤੀ ਸਭ ਦੀ ਅਸੀਂ ਸੁੱਖ ਮੰਗਣੀ ਹੈ ਤੇ ਉਹ ਅਸੀਂ ਮੰਗਦੇ ਰਹਾਂਗੇ। ਸੋ ਪਰਮਾਤਮਾ ਸਭ ਤੇ ਮਿਹਰ ਰੱਖੇ, ਅਸੀਂ ਤਾਂ ਇਹ ਕਹਾਂਗੇ, ਜਿਹਨੂੰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਸਾਡੇ ਨਾਲ ਸੰਪਰਕ ਕਰੇ।
ਹਾਂਜੀ, ਕੇਰਾਂ ਬਾਬਾ ਜੀ ਨੂੰ ਮੌਕਾ ਦਿਓ ਜੀ, ਆ ਕੇ ਮਿਲ ਸਕਦੇ ਹੋ ਤੁਸੀਂ। ਆਜੋ ਜੀ, ਤੁਹਾਨੂੰ ਕਰਾਉਣੇ ਆ ਦਰਸ਼ਨ ਅੰਦਰ ਧਾਰਮਿਕ ਗ੍ਰੰਥਾਂ ਜੀ।
ਹਾਂਜੀ।
ਆਜੋ। ਹਾਂਜੀ ਬਾਬਾ ਜੀ, ਕਿਹੜੇ ਗ੍ਰੰਥ ਆ ਤੁਹਾਡੇ ਕੋਲੇ, ਦਿਖਾਓ ਜੀ ਸਾਨੂੰ।
ਤਕਰੀਬਨ ਆਹ ਸੰਸਕ੍ਰਿਤ ਦੇ ਸਾਰੇ ਗ੍ਰੰਥ ਨੇ।
ਹਾਂਜੀ।
ਜਿਹਦੇ ਚ ਆਹ ਮਾਨਸ ਪੀਯੂਸ਼ ਆ ਗਿਆ, ਇਹ ਰਾਮਾਇਣ ਦੇ ਕਈ ਪਾਰਟ ਨੇ, ਰਾਮਾਇਣ ਦੀ ਵਿਆਖਿਆ ਸਾਰੀ ਹੈ।
ਹਾਂਜੀ।
ਸਾਧਕ ਸੰਜੀਵਨੀ ਸ਼੍ਰੀਮਦ ਭਾਗਵਤ ਪੁਰਾਣ ਦਾ ਆ ਗਿਆ, ਸ਼ਿਵ ਪੁਰਾਣ ਆ ਗਿਆ, ਬਾਕੀ ਆ ਸਾਰੇ 18 ਦੇ 18 ਪੁਰਾਣ ਆ ਜਾਂਦੇ ਇਹਦੇ ਚ, ਯੋਗ ਅੰਗ ਵਗੈਰਾ ਆ ਜਾਂਦੇ ਨੇ, ਸਾਰੇ ਸੰਸਕ੍ਰਿਤ ਦੇ ਨੇ।
ਹਾਂਜੀ।
ਰਾਮਚਰਿਤ ਮਾਨਸ ਆ ਜਾਂਦਾ ਜੀ, ਰਾਮਾਇਣ ਜਿਹਨੂੰ ਤੁਲਸੀਦਾਸ ਦੀ ਰਾਮਾਇਣ ਬੋਲਦੇ ਨੇ। ਬਾਕੀ ਹੋਰ ਇੱਥੇ ਕਿਤਾਬਾਂ ਆ ਜਾਂਦੀਆਂ, ਓਸ਼ੋ ਵਗੈਰਾ ਦੀ ਬੁੱਕਸ ਆ ਜਾਂਦੀਆਂ ਨੇ ਧਿਆਨ ਯੋਗ ਦੇ ਉੱਤੇ। ਨੀਚੇ ਆ ਜਾਓ, ਇੱਕ ਆਹ ਬੁੱਕ ਬਹੁਤ ਪੁਰਾਤਨ ਤੇ ਬਹੁਤ ਮਸ਼ਹੂਰ ਹੈ, ਅੰਗਰੇਜ਼ ਇਹਨੂੰ ਬੜਾ ਪੜ੍ਹਦੇ ਆ। ਇਹ ਜਿਹੜਾ ਹਿਸਟਰੀ 18 ਚੈਨਲ ਹੈ, ਉਹਦੇ ਤੇ ਵੀ ਇਸ ਬੁੱਕਸ ਦੀ ਜ਼ਿਆਦਾਤਰ ਗੱਲ ਹੁੰਦੀ ਰਹਿੰਦੀ ਹੈ। ਤੇ ਇਹਦੇ ਨਾਲ ਇੱਕ ਇਹ ਵਾਲੀ ਬੁੱਕਸ ਹੈ। ਇਹ ਦੋ ਬੁੱਕਸ ਤਾਂ ਇੰਨੀਆਂ ਜ਼ਿਆਦਾ ਮਸ਼ਹੂਰ ਨੇ ਵਰਲਡ ਦੇ ਵਿੱਚ ਕਿ ਇਹਨਾਂ ਦੇ ਉੱਤੇ ਹਿਸਟਰੀ 18 ਚੈਨਲ ਹੈ, ਜ਼ਿਆਦਾਤਰ ਇਹਨਾਂ ਬੁੱਕਾਂ ਤੇ ਵਿਆਖਿਆ ਹੁੰਦੀ ਹੋਈ ਰਹਿੰਦੀ ਹੈ, ਇਹਨਾਂ ਤੇ ਕੋਈ ਨਾ ਕੋਈ ਚਰਚਾ ਆਉਂਦੀ ਰਹਿੰਦੀ ਹੈ। ਅੰਗਰੇਜ਼ ਜਿਹੜੀਆਂ ਸਰਚਾਂ ਕਰਦੇ ਨੇ, ਤੁਸੀਂ ਕਦੇ ਨਾ ਕਦੇ ਸਰਚ ਕਰਿਓ, ਐਂਸ਼ੀਅੰਟ ਏਲੀਅਨ ਨਾਂ ਦਾ ਇੱਕ ਪ੍ਰੋਗਰਾਮ ਆਉਂਦਾ ਸੀ, ਉਹਦੇ ਵਿੱਚ ਵੀ ਇਹਨਾਂ ਬੁੱਕਾਂ ਬਾਰੇ ਕਾਫੀ ਵਿਸਤਾਰ ਦਿੱਤਾ ਹੋਇਆ ਹੈ। ਇਹ ਤੋਂ ਬਿਨਾਂ ਹੋਰ ਸਾਰੀਆਂ ਬੁੱਕਸ ਆ ਜਾਂਦੀਆਂ ਨੇ, ਜਿਵੇਂ ਧਿਆਨ ਯੋਗ ਤੇ ਆ ਗਈਆਂ, ਤੁਲਸੀ ਦੋਹਾਵਲੀ ਆ ਗਈ, ਤੇ ਮਤਲਬ ਬਹੁਤ ਇੱਕ ਆਹ ਮੱਧ ਭਾਗਵਤ ਕਥਾ ਸੁਧਾ ਸਾਗਰ ਆ ਗਿਆ, ਬਹੁਤ ਪੁਰਾਤਨ ਗ੍ਰੰਥ ਹੈ ਇਹ ਵੀ, ਸੁਖ ਸਾਗਰ ਆ ਗਿਆ।
ਇੱਕ ਆਹ ਕਿਵੇਂ, ਆਹ ਵੀ ਕਾਫੀ ਵੱਡਾ ਹੈ।
ਹਾਂਜੀ, ਇਹ ਵੀ ਪੁਰਾਤਨ ਗ੍ਰੰਥ ਹੈ ਜੀ ਆਯੁਰਵੇਦ ਦਾ।
ਆਯੁਰਵੇਦ।
ਹਾਂਜੀ, ਇਹ ਤੋਂ ਬਿਨਾਂ ਆਪਣੇ ਕੋਲੇ ਜਿਹੜੇ ਆਯੁਰਵੇਦ ਦੇ ਗ੍ਰੰਥ ਨੇ ਮੈਡੀਸਨ ਦੇ ਸੰਬੰਧੀ, ਸਭ ਤੋਂ ਬੈਸਟ ਗ੍ਰੰਥ ਹੈ ਜਿਹੜਾ ਭੈਸ਼ਜਿਆ ਰਤਨਾਵਲੀ।
ਹਾਂਜੀ।
ਬਹੁਤ ਘੱਟ ਲੋਕਾਂ ਕੋਲੇ ਇਹ ਗ੍ਰੰਥ ਹੈ।
ਹਾਂਜੀ।
ਜੇ ਤੁਹਾਨੂੰ ਕੋਈ 100 ਵੈਦ ਮਿਲੂਗਾ ਤਾਂ 100 ਦੇ ਵਿੱਚੋਂ ਇੱਕ ਜਾਂ ਦੋ ਵੈਦਾਂ ਕੋਲੇ ਇਹ ਗ੍ਰੰਥ ਹੋਊਗਾ।
ਮਹਾਰਿਸ਼ੀ ਚਰਕ, ਜਿਨ੍ਹਾਂ ਨੇ ਆਪਰੇਸ਼ਨ ਦੀ ਥਿਉਰੀ ਈਜਾਦ ਕੀਤੀ ਸੀ ਤੇ ਬਿਮਾਰੀਆਂ, ਲੋਕਾਂ ਦੇ ਕ੍ਰਿਤਰਿਮ ਅੰਗ ਲਾਉਣ ਦੀ ਥਿਉਰੀ ਈਜਾਦ ਕੀਤੀ ਸੀ, ਉਹ ਸਾਰੀ ਮਹਾਰਿਸ਼ੀ ਚਰਕ ਦੀ ਥਿਉਰੀ ਹੈ। ਇਹਦੇ ਵਿੱਚ ਜਿੰਨੇ ਵੀ ਸੰਦ ਨੇ ਆਪਰੇਸ਼ਨ ਕਰਨ ਦੇ ਐਲੋਪੈਥੀ ਦੇ, ਉਹ ਸਾਰੇ ਇਹਦੇ ਚੋਂ ਲਏ ਗਏ ਨੇ। ਇਹ ਸਾਡਾ ਬਹੁਤ ਪੁਰਾਤਨ ਗ੍ਰੰਥ ਹੈ, ਹੈ ਸਾਰਾ ਇਹ ਆਯੁਰਵੈਦ। ਇਹਦੇ ਵਿੱਚ ਮਤਲਬ ਬਹੁਤ ਵਧੀਆ ਥਿਉਰੀਆਂ ਦਿੱਤੀਆਂ ਹੋਈਆਂ ਨੇ ਬਿਮਾਰੀਆਂ ਨੂੰ ਜਾਣਨਾ ਤੇ ਬਿਮਾਰੀਆਂ ਦੇ ਇਲਾਜ ਵਾਸਤੇ। ਇਹਦੇ ਤਿੰਨ ਪਾਰਟ ਨੇ ਚਰਕ ਸੰਹਿਤਾ ਦੇ, ਮਹਾਰਿਸ਼ੀ ਚਰਕ ਦੀ ਥਿਉਰੀ ਹੈ। ਉਸ ਤੋਂ ਬਿਨਾਂ ਆ ਜਾਂਦਾ ਜੀ ਰਸਤੰਤਰ ਸਾਰ। ਇਹਦੇ ਵਿੱਚ ਸਾਰੇ ਸ਼ਾਸਤਰੀ ਪ੍ਰਯੋਗ ਤੇ ਸਾਰੇ ਸ਼ਾਸਤਰੀ ਨੁਸਖੇ, ਸੋਨਾ ਭਸਮ, ਚਾਂਦੀ ਭਸਮ, ਹੀਰਾ ਭਸਮ, ਮੋਤੀ ਪਿਸ਼ਟੀ, ਪ੍ਰਵਾਲ ਪਿਸ਼ਟੀ ਇਤਿਆਦਿ ਜੜੀ ਬੂਟੀਆਂ ਤੋਂ ਤਿਆਰ ਕੀਤੇ ਹੋਏ ਫਾਰਮੂਲੇ ਆ ਜਿਹੜੇ, ਚੂਰਨ ਇਤਿਆਦਿ, ਇਹ ਸਾਰੇ ਇਹਨਾਂ ਦੇ ਵਿੱਚੋਂ ਅਸੀਂ ਪੜ੍ਹਦੇ ਹਾਂ। ਸਾਰੇ ਸ਼ਾਸਤਰੀ ਪ੍ਰਯੋਗ ਨੇ। ਇਹਦੇ ਵੀ ਦੋ ਪਾਰਟ ਨੇ। ਇੱਕ ਇਸ ਤੋਂ ਬਿਨਾਂ ਸਾਡੇ ਕੋਲੇ ਬਹੁਤ ਹੀ ਪੁਰਾਤਨ ਨਾਯਾਬ ਚੀਜ਼ ਹੈ।
ਹਾਂਜੀ, ਇਹਦੇ ਬਾਰੇ ਤੁਸੀਂ ਦੱਸ ਰਹੇ ਸੀ।
ਜਿਹਨੂੰ ਅਸੀਂ ਕਹਿੰਦੇ ਹਾਂ ਜੀ ਰਸਾਇਣ ਸ਼ਾਸਤਰ। ਇਹ ਮੈਨੂੰ ਇਹ ਲੱਗਦਾ ਵੀ ਲੱਖਾਂ ਵੈਦਾਂ ਚੋਂ ਕਿਸੇ ਇੱਕ ਵੈਦ ਕੋਲੇ ਹੋਣਾ ਹੈ। ਇਹ ਕੋਈ ਮੇਰੇ ਮਿੱਤਰ ਪਿਆਰੇ ਸੀ, ਬਹੁਤ ਪੁਰਾਣੇ ਮਹਾਂਪੁਰਸ਼, ਉਹਨਾਂ ਨੇ ਮੈਨੂੰ ਦਿੱਤਾ ਸੀ। ਇਹਦੇ ਚ ਭੱਠੀਆਂ ਬਣਾਉਣ ਬਾਰੇ, ਪਾਰੇ ਬਾਰੇ, ਇਹ ਜਿੰਨੀ ਵੀ ਇਹਦੇ ਚ ਫਾਰਮੂਲਾ ਬਣਦਾ ਨਾ, ਜਿੰਨੇ ਵੀ ਯੋਗ ਬਣਦੇ ਆ, ਉਹ ਸਾਰੇ ਪਾਰੇ ਤੋਂ ਹੀ ਤਿਆਰ ਹੁੰਦੇ ਆ। ਇਹਦੇ ਚ ਹੋਰ ਕਿਸੇ ਔਸ਼ਧੀ ਦਾ ਬਹੁਤ ਘੱਟ ਪ੍ਰਯੋਗ ਹੁੰਦਾ ਹੈ। ਆਹ ਸਾਰੀਆਂ ਭੱਠੀਆਂ ਤੇ ਯੰਤਰ ਨੇ ਆਯੁਰਵੇਦ ਦੇ ਵਿੱਚ ਜੋ ਜੋ ਵੀ ਇਸਤੇਮਾਲ ਹੁੰਦੇ ਨੇ, ਵੀ ਇਸ ਤਰੀਕੇ ਦੇ ਨਾਲ ਭੱਠੀਆਂ ਬਣਨਗੀਆਂ, ਇਸ ਤਰੀਕੇ ਨਾਲ ਯੰਤਰ ਬਣਨਗੇ, ਇਹ ਡੋਲਾ ਯੰਤਰ ਹੈ, ਇਹ ਡਮਰੂ ਯੰਤਰ ਹੈ, ਇਹ ਭਰਾਸਰੀ ਹੈ, ਇਸ ਤਰ੍ਹਾਂ ਗਜ ਪੁੱਟ ਦੇਣੀ ਹੈ, ਇਸ ਤਰ੍ਹਾਂ ਸਰਾਹ ਪੁੱਟ ਦੇਣੀ ਹੈ। ਇਹ ਸਾਰੀ ਜਾਣਕਾਰੀ ਇਸ ਦੇ ਵਿੱਚ ਹੈ। ਇਹ ਸਾਰਾ ਸੰਸਕ੍ਰਿਤ ਦੇ ਵਿੱਚ ਹੈ।
ਠੀਕ ਹੈ।
ਤੇ ਬਹੁਤ ਬਹੁਤ ਹੀ ਵਧੀਆ, ਮਤਲਬ ਇਹਦੇ ਚ ਫਾਰਮੂਲੇ ਨੇ ਬਹੁਤ ਪੁਰਾਤਨ। ਅੱਜ ਤਾਂ ਇਹ ਚੀਜ਼ਾਂ ਪੁਰਾਤਨ ਹੈ ਜਿਹੜੀਆਂ, ਮੇਰੇ ਹਿਸਾਬ ਦੇ ਨਾਲ ਤਾਂ ਕੋਈ ਲੱਖਾਂ ਚੋਂ ਕੋਈ ਇੱਕ ਵੈਦ ਹੋਊਗਾ ਜਿਹਦੇ ਕੋਲੇ ਇਹ ਗ੍ਰੰਥ ਹੋਏਗਾ। ਤੇ ਬਹੁਤ ਘੱਟ ਨੇ। ਇਹਦੇ ਵੀ ਤਿੰਨ ਪਾਰਟ ਨੇ ਜੀ ਆਪਣੇ ਕੋਲੇ, ਤਿੰਨੇ ਪਾਰਟ ਬਹੁਤ ਪੁਰਾਤਨ ਹੈ। ਦੇਖੋ ਕਿੰਨਾ ਪੁਰਾਣਾ ਹੋ ਚੁੱਕਿਆ ਹੈ। ਹੁਣ ਨਵੇਂ ਤਾਂ ਇਹ ਛਪਦੇ ਹੀ ਨਹੀਂ, ਖਤਮ ਹੀ ਹੋ ਗਈਆਂ ਚੀਜ਼ਾਂ। ਤੇ ਇਹ ਕੋਈ ਪ੍ਰਮਾਤਮਾ ਦੀ ਮਿਹਰ ਹੀ ਸੀ, ਕੋਈ ਮਹਾਂਪੁਰਸ਼ਾਂ ਨਾਲ ਮੇਰਾ ਪ੍ਰੇਮ ਸੀ, ਉਹਨਾਂ ਨੇ ਮੈਨੂੰ ਇਹ ਚੀਜ਼ਾਂ ਦਿੱਤੀਆਂ। ਬਾਕੀ ਮੇਰਾ ਗ੍ਰੰਥਾਂ ਨਾਲ ਬਹੁਤ ਜ਼ਿਆਦਾ ਅੰਦਰੋਂ ਕਿਤਾਬਾਂ ਨਾਲ ਮੇਰਾ ਲਗਾਅ ਹੈ। ਮੈਂ ਜਦੋਂ ਕਿਤਾਬਾਂ ਵਾਲੀ ਦੁਕਾਨ 'ਚ ਚਲਿਆ ਜਾਂਦਾ, ਮੈਨੂੰ ਉੱਥੋਂ ਕੱਢਣਾ ਮੁਸ਼ਕਿਲ ਹੋ ਜਾਂਦਾ। ਅੱਛਾ ਜੀ। ਮੱਲੋ ਮੱਲੀ ਮੈਂ 5-4 ਹਜ਼ਾਰ ਰੁਪਇਆ ਲਾ ਹੀ ਆਉਣਾ ਉੱਥੇ। ਤੇ ਵਿਮਾਨ ਸ਼ਾਸਤਰ ਵਗੈਰਾ ਦੀ ਵੀ ਮੈਂ ਖੋਜ ਕੀਤੀ। ਸਾਡੇ ਇੱਕ ਹੁਸ਼ਿਆਰਪੁਰ ਨਾ ਬਹੁਤ ਪੁਰਾਣੀ ਯੂਨੀਵਰਸਿਟੀ ਹੈ, ਸਨਾਤਨ ਯੂਨੀਵਰਸਿਟੀ ਹੈ, ਤੇ ਪੰਜਾਬੀ ਯੂਨੀਵਰਸਿਟੀ ਤੋਂ ਮੇਰੇ ਖਿਆਲ 'ਚ ਉਹਦੀ ਐਫੀਲੀਏਸ਼ਨ ਹੈ। ਤੇ ਉਹਦੇ ਵਿੱਚ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਬੜੇ ਬੜੇ 20 ਕਮਰੇ ਨੇ ਜਿੱਥੇ ਸਾਰੇ ਗ੍ਰੰਥ ਪਏ ਨੇ।
ਗ੍ਰੰਥ ਪਏ।
ਤੇ ਮੈਂ ਪੁਰਾਤਨ ਜਿਵੇਂ ਵਿਮਾਨ ਸ਼ਾਸਤਰ ਜਿਹੜਾ, ਜਿਹਦੇ ਵਿੱਚ ਇਕੱਲੇ ਜਹਾਜ਼ ਬਣਾਉਣ ਦੇ ਤਰੀਕੇ ਨੇ, ਹਵਾਈ ਜਹਾਜ਼। ਹਾਂਜੀ। ਸਾਡੇ ਇੱਕ ਮਹਾਂਪੁਰਸ਼ ਹੋਏ ਨੇ ਸ਼ਿਵਕਰ ਤਲਪੜੇ ਜੀ। ਜੇ ਅਸੀਂ ਪੁੱਛਦੇ ਹਾਂ ਵੀ ਹਵਾਈ ਜਹਾਜ਼ ਕਿਹਨੇ ਬਣਾਇਆ, ਤਾਂ ਲੋਕ ਇਹ ਕਹਿੰਦੇ ਆ ਵੀ ਰਾਈਟ ਬ੍ਰਦਰ ਨੇ ਬਣਾਇਆ। ਪਰ ਨਹੀਂ, ਉਦੋਂ 10 ਸਾਲ, 12 ਸਾਲ ਪਹਿਲਾਂ ਨਾ ਸਾਡੇ ਬੰਬੇ ਏਰੀਏ ਦੇ ਇੱਕ ਬ੍ਰਾਹਮਣ ਸੀਗੇ, ਸ਼ਿਵਕਰ ਤਲਪੜੇ ਉਹਨਾਂ ਦਾ ਨਾਮ ਸੀ। ਅੱਛਾ।
ਉਹਨਾਂ ਨੇ ਜਹਾਜ਼ ਬਣਾਇਆ ਸੀ, ਵਿਦਆਊਟ ਪਾਇਲਟ ਸੀ। ਉਸ ਸਮੇਂ ਉਹਨਾਂ ਨੇ, ਅੰਗਰੇਜ਼ਾਂ ਦਾ ਰਾਜ ਸੀ, ਬੰਬੇ ਦੇ ਬੀਚ ਤੇ ਉਹ ਜਹਾਜ਼ 2 ਘੰਟੇ ਉਡਾਇਆ ਸੀ।
ਅੱਛਾ ਜੀ।
ਉਸ ਸਮੇਂ ਉਹ ਜਹਾਜ਼ ਵਿਦਆਊਟ ਪਾਇਲਟ ਸੀ।
ਅੱਛਾ ਜੀ।
ਫਿਰ ਉਹ ਅੰਗਰੇਜ਼ਾਂ ਨੇ ਉਹਨੂੰ ਕੈਦ ਕਰ ਲਿਆ, ਉਹਦਾ ਜਹਾਜ਼ ਸੀ ਜ਼ਬਤ ਕਰ ਲਿਆ। ਇਹ ਜਿਹੜੀਆਂ ਗੱਲਾਂ ਮੈਂ ਦੱਸ ਰਿਹਾ, ਇਹ ਪ੍ਰੂਫ ਸਮੇਤ ਨੇ। ਇਹ ਹਿਸਟਰੀ ਚੈਨਲ ਹੈ, ਇਹ ਹਿਸਟਰੀ 18 ਚੈਨਲ, ਇਸ ਚੈਨਲ ਨੇ ਵੀ ਇਸ ਚੀਜ਼ ਤੇ ਸਰਚ ਕੀਤੀ ਸੀ ਤੇ ਉਹਨਾਂ ਨੇ ਫਿਰ ਇਹ ਦੱਸਿਆ ਵੀ ਇਹ ਗ੍ਰੰਥ ਇੱਥੋਂ ਚੋਰੀ ਹੋ ਕੇ ਇੰਗਲੈਂਡ ਗਿਆ, ਇੰਗਲੈਂਡ ਤੋਂ ਅਮਰੀਕਾ ਗਿਆ, ਫਿਰ ਰਾਈਟ ਬ੍ਰਦਰ ਦੇ ਹੱਥ ਲੱਗਿਆ। ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ, ਕੋਸ਼ਿਸ਼ ਕਰਨ ਤੋਂ ਬਾਅਦ ਫਿਰ ਉਹਨਾਂ ਦਾ ਜਹਾਜ਼ ਜਿਹੜਾ ਪਹਿਲੀ ਉਡਾਨ ਸੀਗੀ, ਉਹ ਕੁਝ ਸਕਿੰਟਾਂ ਦੀ ਸੀ, ਉਹ ਉੱਡਿਆ ਸੀ, ਮਤਲਬ ਉਤਰਿਆ ਨਹੀਂ ਸੀ, ਡਿੱਗਿਆ ਹੀ ਸੀ ਪਰ ਦੁਨੀਆ ਨਾਂ ਉਹਦਾ ਲੈਂਦੀ ਹੈ।
ਡਿੱਗਿਆ ਸੀ, ਡਿੱਗਿਆ।
ਸਾਡੇ ਪੁਰਾਣੇ ਗ੍ਰੰਥਾਂ 'ਚ ਬਹੁਤ ਕੁਝ ਪਿਆ ਹੈ।
ਹਾਂਜੀ।
ਇਨਵਰਟਰ ਦੀ ਬੈਟਰੀ ਬਣਾਉਣੀ ਹੈ, ਮਹਰਸ਼ੀ ਭਰਦਵਾਜ ਦੀ ਥਿਉਰੀ ਹੈ, ਮਹਰਸ਼ੀ ਅਗਸਤ ਦੀ ਥਿਉਰੀ ਹੈ, ਅਗਸਤਿਆ ਸੰਹਿਤਾ ਨਾਮ ਦਾ ਇੱਕ ਗ੍ਰੰਥ ਹੈ, ਇਹਦੇ 'ਚ ਵੀ 500 ਤਰੀਕੇ ਦੱਸੇ ਗਏ ਨੇ ਵਿਮਾਨ ਬਣਾਉਣ ਦੇ। ਇਨਵਰਟਰ ਦੀ ਬੈਟਰੀ, ਉਹ ਨਿੰਬੂ ਦਾ ਰਸ ਪਾ ਕੇ, ਤੁਲਸੀ ਦੇ ਪੱਤੇ ਪਾ ਕੇ ਚਾਰਜ ਹੁੰਦੀ ਹੈ। ਉਹਦੀ ਨਕਲ ਵੀ ਜੇ ਆਪਾਂ ਆਪਣੇ ਇੱਧਰ ਅੰਗਰੇਜ਼ਾਂ ਨੇ ਤਿਆਰ ਕੀਤੀ ਸੀ, ਉਹ YouTube ਤੋਂ ਮਿਲ ਜਾਂਦੇ ਨੇ ਸਾਰੇ ਫਾਰਮੂਲੇ, ਤਾਂ ਉਹ ਬਿਲਕੁਲ ਐਕੂਰੇਟ ਕੰਮ ਕਰਦੀ ਹੈ।
ਹਾਂਜੀ। ਲਓ ਜੀ, ਅੱਜ ਅਸੀਂ ਤੁਹਾਨੂੰ ਇੰਨੀ ਕੁ ਜਾਣਕਾਰੀ ਦਿੰਦੇ ਹਾਂ, ਅਗਲੇ ਭਾਗ ਦੇ ਵਿੱਚ ਹੋਰ ਜਾਣਕਾਰੀਆਂ ਰਹਾਂਗੇ।
ਹਰ ਤਰ੍ਹਾਂ ਦੀ ਛੋਟਾ ਜਿਹਾ ਬੋਲ ਦਈਏ।
ਹਾਂਜੀ।
ਹਰ ਤਰ੍ਹਾਂ ਦੀ ਮੈਡੀਸਨ ਆਪਣੇ ਕੋਲੇ ਹੁੰਦੀ ਹੈ। ਕਿਸੇ ਵੀ ਵੀਰ ਭਰਾ ਨੂੰ ਜ਼ਰੂਰਤ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ, ਆਯੁਰਵੇਦ ਮੈਡੀਸਨ ਦਿੰਦੇ ਆ, ਪਿਓਰ ਆਯੁਰਵੇਦ ਦਿੰਦੇ ਆ। ਤਾਂ ਸੋ ਕੰਟੈਕਟ ਕਰਿਓ। ਆਪਣਾ ਫੋਨ ਨੰਬਰ 9463800108, ਡੇਰਾ ਉਦਾਸੀਨ, ਪਿੰਡ ਡਿੱਖ, ਮਹੰਤ ਕਰਨ ਦਾਸ।
ਫੋਨ ਨੰਬਰ ਬੋਲ ਦਿਓ ਜੀ।
ਸੋ ਧੰਨਵਾਦ ਜੀ।
ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਜੀ ਗੋਰਖਾ ਜੀ ਤੇ ਤੁਹਾਡੀ ਸਾਰੀ ਟੀਮ ਦਾ, ਜੋ ਤੁਸੀਂ ਇੱਥੇ ਆਏ।